ਜੋ ਐਸਸੀ ਭਾਈਚਾਰੇ ਦੇ ਪਥਵਾੜੇ ਸੀਗੇ, ਗੁਹਾਰੇ ਸੀਗੇ, ਪਾਥੀਆਂ ਪੱਥ ਕੇ ਬੀਬੀਆਂ ਦਿਨ ਰਾਤ ਮਿਹਨਤ ਕਰਕੇ ਆਪਣਾ ਬਾਲਣ ਇਕੱਠਾ ਕਰਦੀਆਂ ਨੇ, ਪਾਥੀਆਂ ਪੱਥਦੀਆਂ ਨੇ, ਉਹਨਾਂ ਨੂੰ ਅੱਗ ਪੈ ਜਾਂਦੀ ਆ। ਤੂੜੀ ਦੇ ਕੁੱਪ ਸੀਗੇ, ਉਹਨਾਂ ਨੂੰ ਅੱਗ ਲੱਗ ਜਾਂਦੀ ਆ। ਵੱਡਾ ਨੁਕਸਾਨ ਹੋਇਆ ਏ।
ਇੱਕ ਆ ਮੱਚ ਗਿਆ ਇੱਧਰ, ਉਹ ਦੇਖੋ ਉੱਧਰ ਨੂੰ ਚਲੋ, ਆ ਦੇਖ ਐਂ ਅੱਗ ਘੁੰਮ ਗਈ ਸਾਰੇ ਬੰਨੇ।
ਇਹ ਸਾਰੀ ਜਿਹੜੀ ਉਹ ਤੱਕ ਅੱਗ ਗਈ ਵੀ ਹੈ, ਇਹੀ
ਹਾਂ, ਇਹੀ ਅੱਗ ਆ।
ਐ ਨਹੀਂ ਪਤਾ ਵੀ ਅੱਗ ਲਾਉਂਦਾ ਕੌਣ ਆ। 2 ਸਾਲ ਹੋ ਗਏ ਜੀ ਅੱਗ ਲੱਗਦੀ ਨੂੰ। ਐਨੇ ਮਿਹਨਤ ਕਰਦੇ ਆ ਜੀ, ਕਿਸੇ ਦਾ ਪੱਥਦੇ ਆ ਉਧਾਰੇ ਤੇ ਚੱਕ ਚੱਕ ਗੋਹਾ, ਫੇਰ ਵੀ ਅੱਗ ਲੱਗ ਜਾਂਦੀ ਹੈ। ਵੀ ਹੁਣ ਸਾਰਾ ਸਿਆਲ ਦੀ ਪਾਥੀਆਂ ਸੀਗੀਆਂ, ਕਿੱਦਾਂ ਬਾਲਣ ਜੀ ਉਹ ਕਰਾਂਗੇ ਅਸੀਂ?
ਅੱਗ ਲਾਈ, ਉੱਥੋਂ ਲਾਈ ਗਈ ਅੱਗ। ਕੋਈ ਉੱਥੇ ਇਹ ਨਹੀਂ ਹੈਗਾ ਵੀ ਕੋਈ ਚੀਜ਼ ਹੈ, ਉੱਥੋਂ ਅੱਗ ਲਾਈ ਗਈ ਹੈ।
ਕਿੰਨਾ ਟਾਈਮ ਮਿਹਨਤ ਕੀਤੀ ਜੀ ਇਹ?
ਸਾਲ ਹੋ ਗਿਆ ਜੀ, ਸਾਲ।
ਸਾਲ ਦੀ ਮਿਹਨਤ?
ਹਾਂ ਜੀ, ਸਾਲ ਦੀ ਮਿਹਨਤ ਹੁੰਦੀ ਹੈ। ਸਾਲ ਦਾ ਮਾਰਚ ਮਹੀਨੇ ਚ ਲੱਗਦੇ ਨੇ ਗੁਹਾਰੇ। ਆਹ ਹੁਣ ਬੰਨ੍ਹ ਕੇ ਹਟੇ ਤੇ ਹੁਣੇ ਦੇਖ ਲਓ ਜੀ ਆਹ ਕੁਛ ਹੋ ਗਿਆ। ਦੋ ਗੱਡੀਆਂ ਆ ਗਈਆਂ, ਉਹਨਾਂ ਤੋਂ ਵੀ ਨਹੀਂ ਅੱਗ ਬੁਝ ਰਹੀ। ਆ ਦੇਖ ਲਓ ਤੁਹਾਡੇ ਸਾਹਮਣੇ, ਹੁਣ ਵੀ ਧੂੰਆਂ ਨਿਕਲ ਰਿਹਾ। ਸਿਲੰਡਰ ਫਟ ਜਾਣ ਜੀ, ਘਰਾਂ 'ਚ ਅੱਗ ਆ ਗਈ, ਅਸੀਂ ਕੀ ਕਰਦੇ? ਸਾਡਾ ਤਾਂ ਪਿੰਡ ਉੱਡ ਜਾਂਦਾ। ਹੁਣ ਸਾਡੇ ਲਵੇ ਲਾਉਣੇ ਸਾਰੇ ਇੱਥੇ, ਅਸੀਂ ਗਰੀਬ ਹੀ ਆ ਸਾਰੇ।
ਪੰਜਾਬ ਦੇ ਵਿੱਚ ਕਣਕ ਤੇ ਕਣਕ ਦੇ ਨਾੜ ਨੂੰ ਅੱਗ ਲੱਗਣ ਦੀਆਂ ਖਬਰਾਂ ਅਕਸਰ ਸੁਣਦੇ ਹਾਂ ਕਿ ਬੜਾ ਨੁਕਸਾਨ ਹੋਇਆ, ਪਰ ਅੱਜ ਨਾਭਾ ਦੀ ਸਬ ਤਹਿਸੀਲ ਭਾਦਸੋਂ ਦੇ ਪਿੰਡ ਜਿੰਦਲਪੁਰ ਵਿੱਚ ਖੜ੍ਹੇ ਹਾਂ, ਜਿੱਥੇ ਕਣਕ ਦੇ ਨਾੜ ਦੀ ਤੂੜੀ ਕੀਤੀ ਵੀ ਸੀ, ਖੇਤ ਦੇ ਵਿੱਚ ਅੱਗ ਲੱਗਦੀ ਹੈ। ਕਿਸ ਤਰ੍ਹਾਂ ਅੱਗ ਲੱਗਦੀ ਹੈ ਇਹ ਨਹੀਂ ਪਤਾ, ਪਰ ਅੱਗ ਲੱਗਣ ਤੋਂ ਬਾਅਦ ਅੱਗੇ ਜੋ ਐਸਸੀ ਭਾਈਚਾਰੇ ਦੇ ਪਥਵਾੜੇ ਸੀਗੇ, ਗੁਹਾਰੇ ਸੀਗੇ, ਪਾਥੀਆਂ ਪੱਥ ਕੇ ਬੀਬੀਆਂ ਦਿਨ ਰਾਤ ਮਿਹਨਤ ਕਰਕੇ ਆਪਣਾ ਬਾਲਣ ਇਕੱਠਾ ਕਰਦੀਆਂ ਨੇ, ਪਾਥੀਆਂ ਪੱਥਦੀਆਂ ਨੇ, ਉਹਨਾਂ ਨੂੰ ਅੱਗ ਪੈ ਜਾਂਦੀ ਆ। ਤੂੜੀ ਦੇ ਕੁੱਪ ਸੀਗੇ, ਉਹਨਾਂ ਨੂੰ ਅੱਗ ਲੱਗ ਜਾਂਦੀ ਆ। ਵੱਡਾ ਨੁਕਸਾਨ ਹੋਇਆ ਏ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਕਿਸ ਤਰ੍ਹਾਂ ਪਾਥੀਆਂ ਦੇ ਗੁਹਾਰੇ ਜਿਹੜੇ ਫੂਕੇ ਵੇ ਨੇ। ਕੋਈ ਇਹਨੂੰ ਗੁਹਾਰਾ ਕਹਿੰਦਾ, ਆਪਣੇ ਆਪਣੇ ਇਲਾਕੇ ਦੀ ਅਲੱਗ-ਅਲੱਗ ਬੋਲੀ ਹੈ। ਇੱਧਰ ਵੀ ਧੂੰਆਂ ਚੱਲ ਰਿਹਾ ਏ, ਕਾਫੀ ਅੱਗੇ ਵੀ ਤੂੜੀ ਦੇ ਕੁੱਪ ਤੇ ਇਸੇ ਤਰ੍ਹਾਂ ਪਾਥੀਆਂ ਦੇ ਗੁਹਾਰੇ ਫੁੱਕਦੇ ਦਿਖਾਈ ਦੇ ਰਹੇ ਨੇ। ਸੋ ਪਿੰਡ ਵਾਸੀ ਇੱਥੇ ਖੜ੍ਹੇ ਨੇ, ਗੱਲ ਕਰਦੇ ਹਾਂ ਬੀਬੀਆਂ ਨੇ। ਹਾਂ ਬੀਬੀ, ਕੀ ਨਾਮ ਹੈ ਜੀ?
ਹਰਜੀਤ ਕੌਰ।
ਕਿਵੇਂ ਬੀਬੀ ਅੱਗ ਲੱਗਦੀ ਹੈ ਇਹ?
ਪਤਾ ਨਹੀਂ ਵੀਰ ਜੀ, ਅਸੀਂ ਤਾਂ ਨਰੇਗਾ 'ਚ ਤੇ ਸੂਏ ਤੇ ਉਹ ਰੰਨੋ ਦੇ ਪਰਲੇ ਪੁਲ ਤੇ ਉੱਥੋਂ ਆਏ ਆ।
ਕੀ ਤੁਹਾਡਾ ਵੀ ਨੁਕਸਾਨ ਹੋ ਗਿਆ?
ਨਹੀਂ, ਮੇਰਾ ਤਾਂ ਬਚ ਗਿਆ, ਮੇਰੀ ਦਰਾਣੀ ਦਾ ਹੋ ਗਿਆ ਗੁਹਾਰਾ।
ਕੀ ਨਾਮ ਹੈ ਜੀ?
ਭਗਵੰਤ ਕੌਰ ਹੈ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਬੀਬੀ?
ਗੁਹਾਰਾ ਮੱਚ ਗਿਆ ਜੀ ਸਾਰਾ।
ਅੱਛਾ।
ਹਾਂਜੀ।
ਬਚੇ ਹੀ ਨਹੀਂ ਬਿਲਕੁਲ ਵੀ?
ਨਾ ਜੀ, ਜਮੀ ਨਹੀਂ ਬਚਿਆ।
ਹੁਣ ਬੀਬੀ ਬੜੀ ਮਿਹਨਤ ਕੀਤੀ ਹੋਊਗੀ, ਸਵੇਰੇ 5 ਵਜੇ ਉੱਠ ਕੇ ਗੋਹਾ ਕੂੜਾ ਕਰਕੇ ਬੀਬੀਆਂ।
ਸਾਜਰੇ ਉੱਠ ਕੇ ਹੁਣ ਪੱਥ ਦੇ ਤੇ ਗੋਹਾ ਪਾਥੀ ਤਾਂ ਮਿਹਨਤ ਕਰੀ ਤੀ।
ਹੁਣ ਫਿਰ ਬਾਲਣ ਦਾ ਔਖਾ ਹੋ ਜਾਣਾ ਹੈ।
ਹੋਰ ਵੀਰ ਜੀ, ਸੁੱਖ ਸ਼ਾਂਤੀ ਰਹੇ ਵੀਰ ਜੀ।
ਕਿਵੇਂ ਅੱਗ ਕਿਵੇਂ ਲੱਗੀ, ਕੀ ਲੱਗਦਾ ਇਹ?
ਵੀਰ ਜੀ ਪਤਾ ਹੀ ਨਹੀਂ ਲੱਗਾ ਸਾਨੂੰ ਤਾਂ, ਬਸ ਤਾਂ ਬਾਹਰੇ ਗਏ ਬੈਠੇ ਕੰਮ ਤੇ, ਸਾਨੂੰ ਤਾਂ ਕੋਈ ਪਤਾ ਨਹੀਂ ਹੈਗਾ ਕਿਵੇਂ ਅੱਗ ਲੱਗੀ ਆ ਕਿਵੇਂ ਨਾ ਲੱਗੀ ਆ।
ਬਹੁਤ ਜਣੀਆਂ ਤੇ ਅਸੀਂ, ਬਹੁਤ ਬਾਹਲੀਆਂ ਜਣੀਆਂ ਤੇ 30 35 ਬੰਦੇ ਸੂਏ ਤੋਂ ਆਏ ਆ ਉਹ।
ਹੈ ਜੀ।
ਫੋਨ ਗਏ ਨੇ ਸਾਡੇ ਕੋਲ ਵੀ ਅੱਗ ਲੱਗ ਗਈ ਗੁਹਾਰਿਆਂ ਨੂੰ।
ਅੱਛਾ ਜੀ।
ਤਾਂ ਅਸੀਂ ਉੱਥੇ ਦੇਖ ਲੈ ਕਿੱਥੇ ਪੋਲਾ, ਉੱਥੋਂ ਆਏ ਆ ਅਸੀਂ ਨੱਠੇ।
ਇਹਦਾ ਬਹੁਤ ਵਿਚਾਰ ਹੈਗੇ ਜੀ, ਕਿੰਨੇ ਕੁ ਗੁਹਾਰੇ ਫੂਕ ਗਏ ਹਾਲੇ?
ਦੇਖੋ ਦੋ ਤਾਂ ਆਹੀ ਨੇ, ਇੱਕ ਆਹ ਮੱਚ ਗਿਆ ਇੱਧਰ, ਉਹ ਦੇਖੋ ਉੱਧਰ ਨੂੰ ਚਲੋ, ਆ ਦੇਖ ਆਏ ਅੱਗ ਘੁੰਮ ਗਈ ਸਾਰੇ ਬੰਨੇ।
ਇਹ ਸਾਰੀ ਜਿਹੜੀ ਉਹ ਤੱਕ ਅੱਗ ਗਈ ਵੀ ਹੈ, ਇਹੀ ਅੱਗ ਹੈ?
ਇਹੀ ਅੱਗ ਆ।
2 ਸਾਲ ਹੋ ਗਏ ਜੀ ਗੁਹਾਰੇ ਨੂੰ ਅੱਗ ਲੱਗਦੀ ਨੂੰ, 2।
ਅੱਛਾ।
ਹਾਂਜੀ, 2 ਸਾਲ। ਐ ਨਹੀਂ ਪਤਾ ਵੀ ਅੱਗ ਲਾਉਂਦਾ ਕੌਣ ਆ। 2 ਸਾਲ ਹੋ ਗਏ ਜੀ ਅੱਗ ਲੱਗਦੀ ਨੂੰ। ਐਨੇ ਮਿਹਨਤ ਕਰਦੇ ਆ ਜੀ, ਕਿਸੇ ਦਾ ਪੱਥਦੇ ਆ ਆਧਾਰ ਤੇ ਚੱਕ ਚੱਕ ਗੋਹਾ, ਫੇਰ ਵੀ ਅੱਗ ਲੱਗ ਜਾਂਦੀ ਆ। ਵੀ ਹੁਣ ਸਾਰਾ ਸਿਆਲ ਦੀ ਪਾਥੀਆਂ ਸੀਗੀਆਂ, ਕਿੱਦਾਂ ਬਾਲਣ ਜੀ ਉਹ ਕਰਾਂਗੇ ਅਸੀਂ? ਹੁਣ ਐ ਨਹੀਂ ਪਤਾ ਵੀ ਕਿਵੇਂ ਲੱਗੀ ਅੱਗ, ਖੇਤਾਂ 'ਚੋਂ ਆਈ ਆ ਜੀ।
ਪਹਿਲਾਂ ਵੀ ਲੱਗਦੀ ਰਹੀ ਆ?
2 ਸਾਲ, ਉਹ ਸਾਲ ਵੀ, ਪਿਛਲੇ ਸਾਲ ਵੀ ਲੱਗੀ ਆ ਜੀ। ਪਿਛਲੇ ਸਾਲ ਸਾਰੇ ਹੀ ਮੱਚੇ ਨੇ ਗੁਹਾਰੇ ਜੀ, ਖੜੇ ਗੁਹਾਰੇ ਮੱਚੇ ਨੇ। ਹਾਂਜੀ, ਰਾਤ ਨੂੰ ਸਾਰੇ 2 ਵਜੇ ਤੱਕ ਫਿਰੀ ਗਿਆ ਜੀ, ਰਾਤ ਨੂੰ ਸਾਰੇ ਅੱਗ ਲੱਗੀ ਹੋਈ ਸੀ, ਉਹ ਤੱਕ ਮੱਚੇ ਨੇ ਜੀ, ਪਰਲੀ ਸਾਈਡ ਤੱਕ ਗੁਹਾਰੇ।
ਕੀ ਤੁਹਾਨੂੰ ਕੀ ਲੱਗ ਰਿਹਾ ਹੈ, ਕੋਈ ਜਾਣ ਕੇ ਸ਼ਰਾਰਤ ਕਰਦਾ ਏ ਜਾਂ ਇਹ ਕੋਈ ਕੁਦਰਤੀ ਹੋ ਰਿਹਾ ਹੈ ਕੰਮ?
ਇਹ ਨਹੀਂ ਸਾਨੂੰ ਪਤਾ ਜੀ, ਆਈ ਖੇਤਾਂ 'ਚੋਂ ਅੱਗ ਆ, ਇਹ ਨਹੀਂ ਸਾਨੂੰ ਪਤਾ ਵੀ ਕਿਸੇ ਨੇ ਜਾਣ ਕੇ ਲਾਈ ਆ ਜਾਂ ਵੀ ਉਹ ਆ, ਤਾਰ ਤੂਰ ਵਾਲਾ ਕੋਈ ਪ੍ਰੋਗਰਾਮ ਨਹੀਂ ਹੈਗਾ ਜੀ। ਇੱਧਰੋਂ ਗੁਰਦੁਆਰਾ ਸਾਹਿਬ ਤੋਂ ਆਈ ਅੱਗ, ਸਿਰੇ ਤੱਕ ਲੱਗੀ ਆ, ਇੱਧਰ ਸਾਰੇ ਇੱਕਣ ਹੋਇਆ ਜੀ।
ਤੇ ਇਹ ਜਗ੍ਹਾ ਹੈ ਜਿਹੜੀ, ਇਹ ਕਿੱਦਾਂ, ਇਹ ਪੰਚਾਇਤੀ ਆ ਜਾਂ ਕੀ ਹੈ?
ਸਿਆਮਲਾਟ ਹੈ ਜੀ ਇਹ ਵੀ ਸਿਆਮਲਾਟ ਹੈ ਜੀ, ਇਹ ਵੀ ਸਾਰੀ ਸਿਆਮਲਾਟ ਹੈ ਜੀ।
ਅੱਛਾ, ਜਿਹੜੇ ਐਸੀ ਭਾਈਚਾਰੇ ਨੇ ਇੱਥੇ ਆਪਣਾ ਗੋਹਾ ਕੂੜਾ ਕਰਕੇ
ਹਾਂਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਰਘਵੀਰ ਸਿੰਘ ਹੈ ਜੀ।
ਰਘਵੀਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਘਟਨਾ ਨੂੰ?
ਇਹ ਘਟਨਾ ਬਹੁਤ ਨਿੰਦਣਯੋਗ ਹੈ ਜੀ। ਗਰੀਬ ਬੰਦੇ ਨੇ ਸਾਰੇ ਹੀ, ਮੇਰੇ ਦੋ ਗਹਾਰੇ ਫੁੱਕੇ ਨੇ ਜੀ।
ਅੱਛਾ।
ਦੋ ਗਹਾਰਿਆਂ ਨੂੰ ਹੁਣ ਵੀ ਅੱਗ ਲੱਗੀ ਵੀ ਹੈ ਜੀ, ਜਾ ਕੇ ਤੁਸੀਂ ਦੇਖ ਸਕਦੇ ਹੋ।
ਤੇ
ਅੱਗ ਉਹ ਵੱਢ ਤੋਂ ਆਈ ਆ, ਉੱਥੋਂ ਕਿਸੇ ਬੰਦੇ ਨੇ ਅੱਗ ਲਾਈ ਹੈ। ਅੱਗ ਲਾਈ, ਉੱਥੋਂ ਲਾਈ ਗਈ ਅੱਗ, ਕੋਈ ਉੱਥੇ ਇਹ ਨਹੀਂ ਹੈਗਾ ਵੀ ਕੋਈ ਚੀਜ਼ ਹੈ, ਉੱਥੋਂ ਅੱਗ ਲਾਈ ਗਈ ਹੈ।
ਅੱਛਾ।
ਮੈਂ ਤਾਂ ਜਦੋਂ ਮੈਂ ਬਾਹਰੇ ਗਿਆ ਵਾ ਸੀਗਾ ਜੀ, ਸਾਨੂੰ ਜਦ ਪਤਾ ਲੱਗਿਆ ਸੀ ਬਹੁਤ ਜ਼ੋਰ ਲਾਇਆ ਪਰ ਅੱਗ ਨਹੀਂ ਬੁਝੀ। ਦੋ ਗੱਡੀਆਂ ਵੀ ਆਈਆਂ, ਫਾਇਰ ਬ੍ਰਿਗੇਡ ਵੀ ਆਏ, ਪਰ ਅੱਗ ਨਹੀਂ ਬੁਝੀ ਹੈਗੀ। ਸਾਡਾ ਸਾਰਾ ਨੁਕਸਾਨ ਹੋ ਗਿਆ ਜੀ। ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ। ਇਹ ਜ਼ਰੂਰੀ ਗੱਲ ਹੈ। ਸਾਰੀਆਂ ਬੀਬੀਆਂ ਉਰੇ ਖੜੀਆਂ ਨੇ, ਗਰੀਬ ਬੰਦੇ ਨੇ ਸਾਰੇ ਹੀ, ਗੁਜ਼ਾਰਾ ਮਸੀਂ ਚੱਲਦਾ ਰੋਟੀ ਪਾਣੀ ਦਾ, ਪਾਥੀਆਂ ਸਾਰੀਆਂ ਫੁੱਕ ਗਈਆਂ ਜੀ।
ਕਿੰਨਾ ਟਾਈਮ ਮਿਹਨਤ ਕੀਤੀ ਜੀ ਇਹ?
ਸਾਲ ਹੋ ਗਿਆ ਜੀ।
ਇੱਕ ਸਾਲ ਦੀ ਮਿਹਨਤ?
ਹਾਂ ਜੀ, ਸਾਲ ਦੀ ਮਿਹਨਤ ਹੁੰਦੀ ਹੈ। ਸਾਲ ਦਾ ਮਾਰਚ ਮਹੀਨੇ ਚ ਲੱਗਦੇ ਨੇ ਗੁਹਾਰੇ। ਆਹ ਹੁਣ ਬੰਨ ਕੇ ਹਟੇ ਤੇ ਹੁਣੇ ਦੇਖ ਲਓ ਜੀ, ਆਹ ਕੁਛ ਹੋ ਗਿਆ। ਦੋ ਗੱਡੀਆਂ ਆ ਗਈਆਂ, ਉਹਨਾਂ ਤੋਂ ਵੀ ਨਹੀਂ ਅੱਗ ਬੁਝ ਰਹੀ। ਆ ਦੇਖ ਲਓ ਤੁਹਾਡੇ ਸਾਹਮਣੇ ਹੁਣ ਵੀ ਧੂੰਆਂ ਨਿਕਲ ਰਿਹਾ। ਇੰਨਾ ਨੁਕਸਾਨ ਹੁੰਦਾ ਜੀ, ਦੱਸੋ। ਆ ਹੁਣ ਇਹ ਪੱਥਦੀ ਆ, ਇਹਦੇ ਹੱਥ ਦੇਖ ਲਓ ਕਿਵੇਂ ਗੋਹਾ ਪੱਥਦੀ ਆ।
ਕੀ ਨਾਮ ਹੈ ਜੀ?
ਜਰਨੈਲ ਕੌਰ ਆ ਵੀਰ ਜੀ, ਜਰਨੈਲ ਕੌਰ ਆ ਵੀਰ ਜੀ।
ਤੁਹਾਡਾ ਵੀ ਨੁਕਸਾਨ ਹੋ
ਪਿਛਲੇ ਸਾਲ ਜੀ ਸਾਡਾ ਵੀ ਐਤਕੀ ਬਚਿਆ ਸਾਡਾ ਜੀ।
ਪਿਛਲੇ ਸਾਲ ਜੀ ਦੋ ਮੱਚ ਜਾਣੇ ਤੇ ਮੇਰੇ ਇੱਕ ਮੱਚ ਗਿਆ, ਜਾਣੀ ਇੱਕ ਤੋਂ ਬਚਾਓ ਕਰ ਲਿਆ ਜੀ ਅਸੀਂ ਨੇ। ਤੇ 2 ਸਾਲ ਹੋ ਗਏ ਜੀ ਸਾਡੇ ਨਾਲ ਇਹੀ ਨੁਕਸਾਨ ਹੋ ਰਿਹਾ ਵੀ ਇਹ ਸਾਡਾ ਕੋਈ ਹੱਲ ਕਰਕੇ ਦਿਓ। ਕੋਈ ਜਾਣ ਕੇ ਕਰਦਾ, ਸਾਨੂੰ ਨਹੀਂ ਪਤਾ ਵੀ ਕੀ ਕਰ ਰਹੇ ਨੇ ਕੀ ਨਾ, ਵੀ ਇਹ ਕੌਣ ਕਰਦਾ ਕੌਣ ਨਾ, ਇਹ ਸ਼ਰਾਰਤਾਂ ਸਾਨੂੰ ਨਹੀਂ ਪਤਾ।
ਕੁੱਪ ਮੱਚ ਗਿਆ ਜੀ?
ਹਾਂ ਜੀ, ਉਧਰ ਦੇਖਿਓ ਜਾ ਕੇ ਤੁਸੀਂ ਵੀ ਸਾਡੇ ਕੁੱਪ ਕੋਲ। ਹਾਂ ਜੀ, ਅਸੀਂ ਤਾਂ ਹੁਣ ਬੰਨ ਕੇ ਹਟਿਆ ਜੀ, ਇੱਕ ਹਫ਼ਤਾ ਹੋਇਆ ਜੇ ਭਈਆਂ ਤੋਂ ਬਣਾਇਆ ਤੇ ਸਾਰਾ ਕੁੱਪ ਸਾਡਾ ਮੱਚ ਗਿਆ। ਅੱਗੇ ਕੁੱਪ ਤਾਂ ਜਿਹੜੇ ਮੱਚ ਗਏ ਮੱਚ ਗਏ, ਸਾਡੇ ਤਾਂ ਅੰਦਰਾਂ ਚ ਅੱਗ ਆ ਜਾਂਦੀ ਜੇ ਗੱਡੀਆਂ ਨਾ ਆਉਂਦੀਆਂ। ਪਿਛਲੇ ਸਾਲ ਅਸੀਂ 2 ਵਜੇ ਗੱਡੀ ਮੰਗਾਈ ਆ ਰਾਤ ਨੂੰ, ਐਤਕੀ ਫੇਰ ਹੁਣ ਦੋ ਗੱਡੀਆਂ ਆਈਆਂ ਨੇ ਤਾਂ ਅੱਗ ਬੁਝੀ ਆ। ਵੀ ਇਹ ਮਸਲਾ ਕੋਈ ਹੱਲ ਹੋਣਾ ਚਾਹੀਦਾ ਜਿਹੜਾ ਹਰੇਕ ਸਾਲ ਸਾਡਾ।
ਘਰਾਂ ਤੱਕ ਵੀ ਅੱਗ ਪਹੁੰਚ ਗਈ?
ਘਰਾਂ 'ਚ ਤੂੜੀ ਨੂੰ, ਉਹਨਾਂ ਦੀ ਤੂੜੀ 'ਚ ਅੱਗ ਗਈ ਹੈ ਜੀ, ਅੰਦਰ ਘਰਾਂ 'ਚ ਅੱਗ ਗਈ ਆ। ਹਾਂਜੀ।
ਹੋਰ ਵੀ ਵੱਧ ਨੁਕਸਾਨ ਹੋ ਸਕਦਾ। ਬੀਬੀ ਇੱਧਰ ਹੋ ਜਾਓ ਕੈਮਰੇ
ਸਾਡੇ ਜੇ ਸਿਲੰਡਰੇ ਫਟ ਜਾਣ ਜੀ, ਘਰਾਂ 'ਚ ਅੱਗ ਆ ਗਈ, ਅਸੀਂ ਕੀ ਕਰਦੇ ਜੀ? ਸਾਡਾ ਤਾਂ ਪਿੰਡ ਉੱਡ ਜਾਂਦਾ। ਹੁਣ ਸਾਡੇ ਲਵੇ ਲਾਉਣੇ ਸਾਰੇ ਇੱਥੇ, ਅਸੀਂ ਗਰੀਬ ਹੀ ਆ ਸਾਰੇ। ਜੇ ਸਿਲੰਡਰ ਫਟ ਜਾਂਦੇ ਕੀ ਬਣਦਾ ਜੀ ਇਸ ਪਿੰਡ ਦਾ ਸਾਡੇ ਦਾ? ਚਾਹੇ ਜਾਣ ਬੁੱਝ ਕੇ ਲਾਏ, ਜਿਵੇਂ ਮਰਜ਼ੀ ਲਾਏ ਜੀ, ਅੱਗ ਤਾਂ ਆਈ ਆ। ਹੁਣ ਘਰਾਂ ਦੇ ਵਿੱਚ ਆ ਜਾਂਦੀ ਜੇ ਅਸੀਂ ਨਾ ਬਚਾਓ ਕਰਦੇ। ਹੁਣ ਜਿਵੇਂ ਕੁੱਪ ਨੂੰ ਲੱਗੀ ਤੇ ਅੱਗ, ਘਰਾਂ 'ਚ ਜਾਣ 'ਚ ਕੀ ਹੁੰਦਾ ਜੀ? ਦਰਖਤਾਂ ਨੂੰ ਲੱਗ ਕੇ ਘਰਾਂ 'ਚ ਚੱਲ ਜਾਂਦੀ ਅੱਗ।
ਪਸ਼ੂਆਂ ਦਾ ਵੀ ਨੁਕਸਾਨ ਹੋ ਸਕਦਾ?
ਹਾਂਜੀ, ਪਸ਼ੂਆਂ ਦਾ ਹੋ ਸਕਦਾ ਸੀ, ਪਸ਼ੂਆਂ ਦਾ ਨੁਕਸਾਨ ਸੀ।
ਮੇਰੇ ਤਿੰਨ ਡੰਗਰ ਸੀ ਸੂਣ ਵਾਲੇ।
ਹਾਂਜੀ।
ਤਿੰਨੇ ਮੇਰੇ ਮੁੰਡੇ ਨੇ ਭੱਜ ਕੇ ਆ ਕੇ ਖੋਲੇ, ਸਾਨੂੰ ਕਿਸੇ ਨੇ ਹਾਕ ਮਾਰੀ ਸੀਗੀ। ਦੋ ਗਹਾਰੇ ਮੇਰੇ ਮੱਚੇ, ਦੋ ਮੇਰੇ ਗਵਾਂਢੀਆਂ ਦੇ ਮੱਚੇ, ਇੱਕ ਮੇਰੀ ਦਰਾਣੀ ਦਾ ਮੱਚਿਆ। ਡੰਗਰ ਸਾਡੇ ਕੁਦਰਤੀ ਉਹ ਬਚੇ ਨੇ, ਸੰਗਲ ਤੜਾ ਲਏ ਮੈਸਾਂ ਨੇ, ਮੇਰੇ ਬੇਟੇ ਨੇ ਖੋਲੇ ਗਲੋਂ। ਹਾਂਜੀ।
ਅੱਛਾ, ਜੇ ਨਾ ਗੌਰ ਕਰਦੇ ਤਾਂ ਪਸ਼ੂਆਂ ਦਾ ਵੀ ਨੁਕਸਾਨ ਸੀ।
ਹਾਂਜੀ, ਦੋ ਤਿੰਨ ਮੈਸਾਂ ਸੀ ਜੀ ਮੇਰੀਆਂ ਸੂਣ ਵਾਲੀਆਂ, ਦੋ ਝੋਟੀਆਂ ਤੇ ਇੱਕ ਮੈਸ ਸੀਗੀ।
ਸੋ ਵੱਡਾ ਨੁਕਸਾਨ ਆ, ਬੀਬੀਆਂ ਨੂੰ ਦਿਨ ਰਾਤ ਮਿਹਨਤ ਕਰਕੇ ਪਾਥੀਆਂ ਪੱਥਣੀਆਂ ਪੈਂਦੀਆਂ ਨੇ, ਗੁਹਾਰੇ ਲਗਾਏ ਸੀ, ਹੁਣ ਉਹਨਾਂ ਨੂੰ ਬੰਨਿਆ ਸੀ, ਗਰਮੀ ਦੇ ਵਿੱਚ ਮਿਹਨਤ ਕਰਕੇ ਉਹ ਸਾਂਭੀਆਂ ਸੀ, ਪਰ ਅੱਗ ਨੇ ਵੱਡਾ ਨੁਕਸਾਨ ਕਰਤਾ। ਪਹਿਲਾਂ ਵੀ ਅਜਿਹੀਆਂ ਘਟਨਾਵਾਂ ਅਸੀਂ ਦੇਖਦੇ ਹਾਂ ਕਿ ਅੱਗ ਦੇ ਕਾਰਨ ਵੱਡਾ ਨੁਕਸਾਨ ਹੁੰਦਾ ਏ। ਸੋ ਕਈ ਵਾਰ ਤਾਂ ਅੱਗ ਕੁਦਰਤੀ ਲੱਗਦੀ ਆ, ਪਰ ਕਈ ਵਾਰ ਕਿਸਾਨ ਜਿਹੜਾ ਤੂੜੀ ਕਰਕੇ ਨਾੜ ਬਚ ਜਾਂਦਾ ਮਾੜਾ ਮੋਟਾ, ਉਹਨੂੰ ਅੱਗ ਲਗਾਉਂਦੇ ਨੇ। ਉਹਨੂੰ ਅੱਗ ਲਗਾਉਣ ਦੀ ਵੀ ਕੋਈ ਲੋੜ ਨਹੀਂ। ਇੱਥੇ ਤਾਂ ਪਤਾ ਨਹੀਂ ਕਿੱਦਾਂ ਲੱਗੀ ਆ, ਪਰ ਬਹੁਤ ਸਾਰੇ ਵੀਰ ਅੱਗ ਲਗਾਉਂਦੇ ਨੇ। ਅੱਗ ਨਾ ਲਗਾਇਆ ਹੁਣ ਜੀਵ ਜੰਤੂਆਂ ਦਾ ਵੀ ਨੁਕਸਾਨ ਹੁੰਦਾ ਏ, ਪ੍ਰਦੂਸ਼ਣ ਵੀ ਹੁੰਦਾ ਏ। ਸੋ ਇੱਧਰ ਧਿਆਨ ਦਿੱਤਾ ਜਾਵੇ, ਪਿੰਡ ਦਾ ਵੱਡਾ ਨੁਕਸਾਨ ਹੋ ਜਾਣਾ ਸੀ।
ਇਹਦੀ ਪੂਰੀ ਪੜਤਾਲ ਹੋਣੀ ਚਾਹੀਦੀ ਹੈ ਵੀ ਅੱਗ ਕਿਸ ਨੇ ਲਾਈ ਹੈ ਜੀ। ਇਹਦਾ ਸਰਕਾਰ ਕੋਲ ਕੋਈ ਐ ਨਹੀਂ ਹੈਗਾ ਵੀ ਨਾ ਪਤਾ ਲੱਗ ਸਕਦਾ, ਇਹਦਾ ਪਤਾ ਲੱਗ ਸਕਦਾ, ਪਤਾ ਲੱਗੂਗਾ ਜ਼ਰੂਰ। ਅੱਗ ਲਾਈ ਹੈ ਕਿਸੇ ਨੇ, ਪਤਾ ਲੱਗਣਾ ਚਾਹੀਦਾ ਅੱਗ ਦਾ ਜੀ।
ਪਤਾ ਵੀ ਇੱਧਰ ਜੀ ਸਾਡੇ ਵੀ ਇਹਨਾਂ ਦੇ ਗੁਹਾਰੇ ਗਰੀਬਾਂ ਦੇ ਗੁਹਾਰੇ ਨੇ, ਸਾਰਿਆਂ ਨੂੰ ਪਤਾ। 2 ਸਾਲ ਹੋ ਗਏ ਜੀ, ਜਾਂ ਅੱਗ ਇੱਥੋਂ ਹੀ ਚੜ੍ਹਦੀ ਆ। ਪਿਛਲੀ ਵਾਰ ਉੱਥੇ ਕਿਸੇ ਨੇ ਸੁਆਹ ਸਿੱਟੀ ਜਾਣ ਕੇ, ਉੱਥੋਂ ਅੱਗ ਚੜੀ, ਹੁਣ ਖੇਤ 'ਚੋਂ ਅੱਗ ਆਈ ਆ ਜੀ।
ਅੱਛਾ।
ਹਾਂ, ਜਾਣ ਬੁੱਝ ਕੇ ਲੱਗਦੀ ਹੈ, ਚਾਹੇ ਜਿਵੇਂ ਮਰਜ਼ੀ ਲੱਗਦੀ ਹੈ। ਇੱਧਰ ਸਾਰਿਆਂ ਨੂੰ ਐ ਪਤਾ। ਪਹਿਲਾਂ ਕਹਿ ਦਿੰਦੇ ਸੀ, ਕੋਈ ਵੀ ਆਉਂਦੀ ਹੈ ਪੰਚਾਇਤ ਕਹਿ ਦਿੰਦੀ ਹੈ ਵੀ ਗੁਹਾਰੇ ਐ ਕਰਨੇ ਨੇ, ਐ ਕਰਨਾ, ਵੀ ਇੱਥੋਂ ਉਹ ਕਰਨੀ ਆ। ਤੇ ਹੁਣ ਸਾਰਿਆਂ ਨੇ ਜਾਣ ਬੁੱਝ ਕੇ ਹੀ ਅੱਗ ਲੱਗੀ ਹੈ ਜੀ ਇੱਥੇ।
ਪਹਿਲਾਂ ਕੀ ਕਹਿੰਦੇ ਸੀ ਵੀ ਗੁਹਾਰੇ ਚੁਕਾਉਣੇ ਨੇ?
ਵੀ ਚੁਕਾਉਣੇ ਨੇ ਜੀ, ਹਾਂ। ਵਿੱਚ ਹੁਣ ਸਾਡਾ ਭਾਈਚਾਰਾ ਬਣ ਗਿਆ ਜੀ, ਵੀ ਹੁਣ ਸਾਡੇ ਚਾਚਾ ਜੀ ਬਣੇ ਨੇ ਸਰਪੰਚ, ਮਾਸੀ ਜੀ, ਵੀ ਹੁਣ ਅਗਲਾ ਚਾਹੇ ਕੋਈ ਲਾਗ ਡਾਟ ਕਰਦਾ, ਚਾਹੇ ਕੁਛ ਮਰਜ਼ੀ ਕਰਦਾ ਜੀ, ਵੀ ਗੁਹਾਰੇ 2 ਸਾਲ ਤੋਂ ਮੱਚ ਰਹੇ ਨੇ।
ਸਰਪੰਚ ਸਾਹਿਬ ਖੜੇ ਨੇ ਮੌਕੇ ਤੇ ਜੀ, ਉਹਨਾਂ ਨੂੰ।
ਹਾਂਜੀ ਹਾਂਜੀ, ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਇਸ ਮਸਲੇ ਨੂੰ?
ਦੇਖਦੇ ਹਾਂ ਜੀ, ਤੁਸੀਂ ਦੇਖੋ ਕਿਵੇਂ ਆਈ ਅੱਗ ਜੀ। ਦੇਖੇ ਤਾਂ ਅਸੀਂ ਤਾਂ ਕੋਈ ਹੈ ਨਹੀਂ ਵੀ ਕੋਈ ਕਿਵੇਂ ਲੱਗੀ ਅੱਗ, ਵੀ 2 ਸਾਲ ਹੋ ਗਏ ਵੀ ਜਾਣ ਕੇ ਕਰਦਾ ਕਿ ਕਿਵੇਂ ਹੁੰਦੀ ਹੈ। ਆਪ ਤਾਂ ਜੀ ਲੱਗ ਨਹੀਂ ਸਕਦੀ ਅੱਗ, ਆਪ ਤਾਂ ਨਹੀਂ ਅੱਗ ਗਿਰ ਸਕਦੀ, ਲਾਈ ਦੀ ਆਈ ਅੱਗ ਤਾਂ ਜੀ।
ਅੱਗ ਬੁਝਾਉਣ ਵਾਲੀਆਂ ਗੱਡੀਆਂ ਟਾਈਮ ਸਿਰ ਆ ਗਈਆਂ ਸੀ?
ਹਾਂਜੀ, ਆਈਆਂ ਤਾਂ ਹੀ ਵਧਾਈ ਆ ਜੀ ਅੱਗ, ਦੋ ਗੱਡੀਆਂ ਆਈਆਂ ਨੇ।
ਘਰਾਂ ਚੋਂ ਵੀ ਪਾਣੀ ਆਇਆ, ਪੈਪ ਵੀ ਲੱਗੇ ਨੇ, ਘਰਾਂ ਚੋਂ ਵੀ ਬਹੁਤ ਪਾਣੀ ਆਇਆ, ਦੂਈ ਭੱਠੇ ਵਾਲੀ ਟੈਂਕੀ ਵੀ ਆਈ ਹੈ ਦੋ ਭਰ ਕੇ ਜੀ, ਗੱਡੀਆਂ ਵੀ ਆਈਆਂ ਨੇ।
ਤਾਂ ਹੀ ਬਚਾਓ ਹੋ ਗਿਆ ਜੀ।
ਹਾਂਜੀ, ਤਾਂ ਹੀ ਹਲੇ ਵੀ ਆ ਅੱਗ ਬੁਝ ਨਹੀਂ ਰਹੀ ਜੀ, ਦੋ ਗੱਡੀਆਂ ਪਾਣੀ ਪਾ ਚੁੱਕੀਆਂ ਨੇ ਇਹਨਾਂ ਤੇ, ਹਲੇ ਵੀ ਕੋਈ ਬਚਾਅ
ਜੀ ਵੀ ਕਿਵੇਂ ਇਹ ਕਿਵੇਂ ਲੱਗਦੀ ਅੱਗ।
ਰਾਤ ਦਾ ਵੀ ਸਾਨੂੰ ਖਤਰਾ ਹੈ ਵੀ ਜੀ ਆਹ ਅੱਗ ਸੁਲਗ ਕੇ ਕਿਤੇ ਵੀ ਜਾ ਸਕਦੀ ਹੈ, ਪਰ ਵੀ ਇੱਕਣੇ ਹੋਇਆ ਤੀ ਜੀ।
ਕੀ ਨਾਮ ਹੈ ਜੀ ਆਪਣਾ?
ਸੁਰਿੰਦਰ ਕੌਰ ਜੀ।
ਸਰਪੰਚ ਹੋ ਜੀ ਤੁਸੀਂ?
ਹਾਂਜੀ ਹਾਂ।
ਜੀ, ਸੋ ਸਰਪੰਚ ਸਾਹਿਬ ਵੀ ਪਹੁੰਚੇ ਨੇ, ਮੌਜੂਦਾ ਸਰਪੰਚ ਨੇ ਸੁਰਿੰਦਰ ਕੌਰ ਜੀ। ਕਹਿੰਦੇ ਜੀ ਇਹਦੀ ਜਾਂਚ ਹੋਣੀ ਚਾਹੀਦੀ ਆ, 2 ਸਾਲ ਤੋਂ ਇਸੇ ਤਰ੍ਹਾਂ ਅੱਗ ਲੱਗ ਰਹੀ ਆ, ਅੱਗ ਲੱਗਣ ਦਾ ਕਾਰਨ ਕੀ ਆ ਇਹ ਤਾਂ ਹੁਣ ਜਾਂਚ ਦਾ ਵਿਸ਼ਾ ਹੈ, ਜਾਂਚ ਹੁੰਦੀ ਆ ਕੀ ਹੁੰਦਾ ਏ ਇਹ ਤਾਂ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ ਪੰਜਾਬੀ ਲੋਕ ਚੈਨਲ ਦੇ ਨਾਲ।